47ਆਂ ਤੋਂ ਲੜ ਰਿਹਾ ਪੰਜਾਬ।
ਆਪਦੀ ਹੋਂਦ ਦੀ ਲੜਾਈ।
ਜੀ।
ਸੋ ਜਦੋਂ ਤੁਸੀਂ ਆਪਦੀ ਹੋਂਦ ਦੀ ਲੜਾਈ ਲੜਦੇ ਹੋ, ਜੇ ਤੁਸੀਂ ਕਹਿੰਦੇ ਹੋ 47ਆਂ ਤੋਂ ਲੜ ਰਹੇ ਆ, ਤਾਂ ਹੋਰ ਜ਼ਿਆਦਾ ਤਰਾਸਦੀ ਆ।
ਜੀ। ਜੀ।
ਜਦੋਂ ਹੋਂਦ ਤੇ ਗੱਲ ਆ ਜਾਂਦੀ ਆ ਇੱਕ ਯੂਨੀਅਨ 'ਚ ਰਹਿੰਦੇ ਹੋਏ ਤੁਹਾਨੂੰ, ਫਿਰ ਕਿੱਡੀ ਵੱਡੀ ਤਰਾਸਦੀ ਆ ਇਹ। ਜੇ ਤੁਹਾਡੀ ਹੋਂਦ ਤੇ ਹਸਤੀ ਨੂੰ ਮਿਟਾ ਦਿੱਤਾ ਜਾਵੇ ਔਰ ਤੁਸੀਂ ਕਹਿੰਦੇ ਹੋ ਪੰਜਾਬ 47ਆਂ ਤੋਂ ਹੋਂਦ ਦੀ ਲੜਾਈ ਲੜ ਰਿਹਾ, ਫਿਰ ਤਾਂ ਸਾਨੂੰ ਅੱਜ ਜਾਗੇ ਕਿ ਕੱਲ੍ਹ ਜਾਗੇ ਕਿ ਪਰਸੋਂ ਜਾਗੇ, ਤਾਂ ਬਹੁਤ ਪਹਿਲਾਂ ਜਾਗ ਜਾਣਾ ਚਾਹੀਦਾ ਸੀ। ਜੇ ਅੱਜ ਅਸੀਂ ਇੱਥੇ ਆ ਗਏ ਹਾਂ, ਇਹ ਕਹਿ ਰਹੇ ਹਾਂ ਆਪਦੀ ਹੋਂਦ ਦੀ ਲੜਾਈ ਲੜ ਰਹੇ ਹਾਂ, ਹੋਂਦ ਦਾ ਮਤਲਬ ਤੁਹਾਡੀ ਜਿਹੜੀ ਆਪਦਾ ਸੱਭਿਆਚਾਰ ਹੀ ਖਤਮ, ਚਾਹੇ ਤੁਹਾਡੀ ਫਿਜ਼ੀਕਲ ਅਪੀਅਰੈਂਸ ਰਹਿ ਜੇ, ਪਰ ਤੁਹਾਡੀ ਸੱਭਿਆਚਾਰਕ ਹੋਂਦ, ਤੁਹਾਡੀ ਸਮਾਜਿਕ ਹੋਂਦ, ਤੁਹਾਡੀ ਧਾਰਮਿਕ ਹੋਂਦ, ਤੁਹਾਡੀ ਰਾਜਸੀ ਹੋਂਦ, ਹੋਂਦ ਤਾਂ ਇਹ ਚਾਰੇ ਹੀ ਹੁੰਦੀਆਂ ਨਾ, ਇਹ ਚਾਰੇ ਖਤਮ। ਹੁਣ ਜਦੋਂ ਹੋਂਦ ਦੀ ਲੜਾਈ ਲੜ ਰਿਹਾ ਪੰਜਾਬ, ਤਾਂ ਚਾਰੇ ਹੋਂਦਾਂ ਤੁਹਾਡੀਆਂ ਲੈ ਗਈਆਂ ਤੁਹਾਡੇ ਤੋਂ, ਤੁਹਾਨੂੰ ਸੁਰੱਖਿਅਤ ਨਹੀਂ ਮਹਿਸੂਸ ਹੋ ਰਹੇ, ਹਨਾ, ਇੱਥੇ ਇਸ ਸਮਾਜ 'ਚ।
ਜੀ।
ਸੋ ਇੰਨੀ ਕੁ ਸਾਰਥਕਤਾ ਅਸੀਂ ਇੱਕ ਇਹ ਤੁਸੀਂ ਮੰਨ ਲਓ ਵੀ ਇੰਨੀ ਕੁ ਸਾਰਥਕਤਾ ਸਾਡੇ ਕੋਲੇ ਹੋਣੀ ਚਾਹੀਦੀ ਆ ਕਿ ਨਹੀਂ ਹੋਣੀ ਚਾਹੀਦੀ ਵੀ ਅਸੀਂ ਸਮਾਜਿਕ ਤੌਰ ਤੇ, ਸੱਭਿਆਚਾਰਕ ਤੌਰ ਤੇ, ਰਾਜਸੀ ਤੌਰ ਤੇ ਤੇ ਧਾਰਮਿਕ ਤੌਰ ਤੇ ਸੁਰੱਖਿਅਤ ਮਹਿਸੂਸ ਕਰੀਏ ਇੱਕ ਯੂਨੀਅਨ 'ਚ ਰਹਿੰਦੇ ਹੋਏ।